ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਨਵਾਂ ਚੈਨਲ ਸ਼ੁਰੂ ਕੀਤਾ, ਜਿਸ ਵਿੱਚ ਆਪਾਂ ਪੰਜਾਬੀ ਦੀਆਂ ਵਧੀਆ ਵਧੀਆ ਕਿਤਾਬਾਂ ਨੂੰ ਪੜ੍ਹ ਕੇ ਤੁਹਾਡੇ ਰੂਬਰੂ ਕਰਿਆ ਕਰਾਂਗੇ, ਜੋ ਸਾਨੂੰ ਜ਼ਿੰਦਗੀ ਵਿੱਚ ਕੁਝ ਸਿੱਖਣ ਦੀ ਜਾਂਚ ਦੇਣਗੀਆਂ ਜਾਂ ਕੁਝ ਇੱਦਾਂ ਦੇ ਪਲ ਜੋ ਸਾਡੇ ਹਮੇਸ਼ਾ ਲਈ ਯਾਦ ਰਹਿੰਦੇ ਨੇਗੇ। ਅਤੇ ਹੋਰ ਵੀ ਕਈ ਤਰ੍ਹਾਂ ਦੀ ਕਿਤਾਬਾਂ ਤੁਹਾਨੂੰ ਹਰ ਰੋਜ਼ ਦੋ ਤਿੰਨ ਜਿੰਨੇ ਵੀ ਹੋ ਸਕਦਾ ਪੇਜ ਪੜ੍ਹ ਕੇ ਤੁਹਾਨੂੰ ਪਹੁੰਚਾਉਣ ਦੀ ਤੁਹਾਡੇ ਤੱਕ ਕੋਸ਼ਿਸ਼ ਕਰਿਆ ਕਰਾਂਗੇ। ਅਤੇ ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਕਿਤਾਬ ਤੋਂ, ਸਵੈ-ਭਰੋਸੇ ਦਾ ਚਮਤਕਾਰ, ਸਟੀਵ ਮਾਰਟਨ ਦੀ ਲਿਖੀ ਹੋਈ ਕਿਤਾਬ। ਇਹਦੇ ਵਿੱਚ ਬਹੁਤ ਵਧੀਆ ਗੱਲਾਂ ਦੱਸੀਆਂ ਜੋ ਸਾਨੂੰ ਆਪਣੇ ਆਪ 'ਤੇ ਭਰੋਸਾ ਕਰਨ ਦਾ, ਜਾਂ ਆਪਾਂ ਕਹਿ ਲਓ ਕਿ ਸਵੈ ਭਰੋਸੇ ਦਾ ਚਮਤਕਾਰ ਸਾਨੂੰ ਦਿਖਾਉਂਦੀਆਂ ਨੇ। ਜੇ ਅਸੀਂ ਇਸ ਨੂੰ ਪੜ੍ਹਦੇ ਹਾਂ ਅਤੇ ਵਿੱਚ ਦੇਖਦੇ ਹਾਂ ਆਪਾਂ ਕੀ ਕੀ ਉਹਨਾਂ ਨੇ ਲਿਖਿਆ ਵਾ।